ਮੈਂ ਇਹੋ ਜਿਹੀ ਚੀਜ਼ ਨਹੀਂ ਕਦੇ ਜ਼ਿੰਦਗੀ 'ਚ ਦੇਖੀ। ਮੈਂ ਮੁਗਲ ਆਜ਼ਮ ਦੇਖੀ, ਮੈਂ ਸ਼ੋਲੇ ਦੇਖੀ, ਬਹੁਤ ਫਿਲਮਾਂ ਦੇਖੀਆਂ, ਬੈਨਹਰ ਦੇਖੀ, ਬਹੁਤ ਵੱਡੀਆਂ ਵੱਡੀਆਂ ਫਿਲਮਾਂ ਦੇਖੀਆਂ, ਪਰ ਇਸ ਤਰ੍ਹਾਂ ਦਾ ਇੰਪੈਕਟ ਪਊਗਾ ਲੋਕਾਂ ਤੇ ਮੈਂ ਨਹੀਂ ਸੀ ਕਦੇ ਸੋਚਿਆ। ਤੇ ਮੈਂ ਇਹੋ ਜਿਹੀ ਫਿਲਮ, ਮੈਂ ਅਮਰ ਜੀ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਇੱਦਾਂ ਲੱਗਦਾ ਜਿਵੇਂ ਨਾ ਬਹੁਤ ਵੱਡੇ ਤਰਾਸ਼ਗੀਰ ਨੇ ਉਸ ਬ੍ਰਹਮੰਡ ਦੇ ਕਿਸੇ ਸੱਚਖੰਡ 'ਚ ਬੈਠ ਕੇ ਨਾ ਇਹ ਪੇਂਟਿੰਗ ਕਰੀ ਹੈ ਤੇ ਇਹਦੇ ਵਿੱਚ ਜਾਨ ਪਾਈ ਹੈ। ਸਾਰੇ ਜਿਹੜੇ ਬੰਦੇ ਆਪਾਂ ਫੋਟੋਆਂ 'ਚ ਦੇਖਦੇ ਹਾਂ, ਜਿਨ੍ਹਾਂ ਨੇ ਕਿਰਦਾਰਾਂ ਨੇ ਕੰਮ ਕੀਤਾ। ਮੈਂ ਤਾਂ ਆਪਣੀ ਲਾਈਫ ਦੇ ਵਿੱਚ ਇਸ ਤਰ੍ਹਾਂ ਦਾ ਕਦੇ ਨਾ ਫਿਲਮ ਦੇਖੀ ਹੈ ਇਹੋ ਜਿਹੀ ਤੇ ਨਾ ਹੀ ਮੈਂ ਕਦੇ ਇਹੋ ਜਿਹਾ ਜ਼ਲਜ਼ਲਾ ਦੇਖਿਆ ਕਿ ਫਿਲਮ ਦੇਖਣ ਵਾਸਤੇ ਇਸ ਤਰ੍ਹਾਂ ਦਾ ਇਫੈਕਟ ਆਪਣੇ ਸਾਰੇ ਸੁਸਾਇਟੀ ਦੇ ਵਿੱਚ, ਸਾਰੇ ਲੋਕਾਂ ਦੇ ਵਿੱਚ ਪਊਗਾ, ਸਪੈਸ਼ਲੀ ਬੱਚੇ, ਬਜ਼ੁਰਗ, ਸਾਰੇ ਮਾਵਾਂ, ਭੈਣਾਂ, ਧੀਆਂ, ਸਭ। ਅਲਫਾਜ਼ ਹੈ ਨਹੀਂ, ਬਸ ਮੈਂ ਇੱਕੋ ਗੱਲ ਕਹਿ ਸਕਦਾ ਕਿ ਸ਼ਾਇਦ ਰੱਬ ਨੇ ਸਾਰੇ ਦੇਵੀ ਦੇਵਤੇ ਇਕੱਠੇ ਕਰਕੇ, ਕਹਿੰਦੇ ਨੇ ਕਿ ਜਦ ਸਭ ਕਾਇਨਾਤ ਦੀ ਅਕਲ ਇਕੱਠੀ ਹੋਈ, ਹੁਸਨ ਇਕੱਠਾ ਹੋਇਆ, ਦੀਦਾਰੇ ਇਕੱਠੇ ਹੋਏ, ਤਾਂ ਕਹਿੰਦੇ ਨੇ ਵੀ ਉਹ ਉਸ ਅਕਾਲ ਪੁਰਖ ਨੇ ਸਾਰਾ ਬ੍ਰਹਮੰਡ ਦਾ ਸਭ ਤੋਂ ਚੰਗੀਆਂ ਚੀਜ਼ਾਂ ਇਕੱਠੀਆਂ ਕਰਕੇ ਮੁਜੱਸਮਾ ਬਣਾਇਆ। ਉਸ ਮੁਜੱਸਮੇ ਦਾ ਨਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰੱਖਿਆ। ਔਰ ਕਦੇ ਕਦੇ ਰੱਬ ਜਦ ਆਪਣੀ ਕਲਮ ਦੇ ਨਾਲ ਕੋਈ ਚੀਜ਼ ਲਿਖਦਾ ਤਾਂ ਸ਼ਾਇਦ ਇਹੋ ਜਿਹੀ ਚੀਜ਼ ਬਣ ਜਾਂਦੀ ਹੈ ਜਿਹੜੀ ਰੱਬ ਨੇ ਕਦੇ ਸੋਚੀ ਨਾ ਹੋਵੇ, ਬੰਦੇ ਨੇ ਕਦੇ ਸੋਚੀ ਨਾ ਹੋਵੇ, ਲੋਕਾਂ ਨੇ ਕਦੇ ਉਹਦਾ ਕਲਪਨਾ ਵੀ ਨਾ ਕੀਤੀ ਹੋਵੇ ਵੀ ਐ ਹੋ ਜਾਊਗਾ। ਤੇ ਮੈਂ ਸਮਝਦਾ ਇਹ ਰੱਬ ਨੇ ਆਪ ਹੀ ਫਿਲਮ ਲਿਖੀ ਹੈ, ਆਪ ਹੀ ਡਾਇਰੈਕਟ ਕੀਤੀ, ਆਪ ਹੀ ਬਣਾਈ ਹੈ ਤੇ ਉਹਨੇ ਦੇਵੀ ਦੇਵਤਿਆਂ ਨੂੰ, ਸਾਰੇ ਬ੍ਰਹਮੰਡ ਨੂੰ ਕਿਹਾ, ਭਾਈ ਮੇਰਾ ਨਾ ਫਿਲਮ ਬਣਾਉਣ ਨੂੰ ਦਿਲ ਕਰਦਾ ਤੇ ਮੈਂ Bibi Rajni ਬਣਾ ਰਿਹਾ। ਔਰ ਜਿੰਨੇ ਵੀ ਕਿਰਦਾਰ ਉਸ ਖੁਦਾ ਨੇ ਲਏ, ਉਹ ਥਰੂ Amar Hundal ਜੀ, ਸਾਡੇ ਪਿੰਕੀ ਭਾਜੀ, ਧਾਰੀਵਾਲ ਜੀ, ਸਾਰੇ ਪ੍ਰੋਡਿਊਸਰ, ਸਾਰੇ ਲੋਕ, ਉਹ ਸਾਰੇ ਉਹ ਮੁਜੱਸਮੇ ਸੀ, ਉਹ ਰੂਹਾਂ ਸੀ, ਉਹ ਹੀਰੇ ਸੀ ਜਿਹੜੇ ਤਰਾਸ਼ ਕੇ ਰੱਬ ਨੇ ਆਸ਼ੀਰਵਾਦ ਦਿੱਤਾ ਤੇ ਇਹ ਐਡੀ ਵੱਡੀ ਫਿਲਮ ਬਣੀ। ਮੇਰੀ ਲਾਈਫ ਸਪੈਨ ਦੇ ਵਿੱਚ ਜਿੰਨਾ ਕਿ ਮੈਂ ਫਿਲਮਾਂ 'ਚ ਕੰਮ ਕੀਤਾ, 53 ਸਾਲ ਮੈਨੂੰ ਹੋ ਗਏ, ਪਰ ਸੱਚ ਪੁੱਛਿਓ, ਸੱਚ ਜਾਣਿਓ ਇਸ ਗੱਲ ਨੂੰ, ਮੈਂ ਇਹੋ ਜਿਹੀ ਚੀਜ਼ ਨਹੀਂ ਕਦੇ ਜ਼ਿੰਦਗੀ 'ਚ ਦੇਖੀ। ਮੈਂ ਮੁਗਲ ਆਜ਼ਮ ਦੇਖੀ, ਮੈਂ ਸ਼ੋਲੇ ਦੇਖੀ, ਬਹੁਤ ਫਿਲਮਾਂ ਦੇਖੀਆਂ, ਬੈਨਹਰ ਦੇਖੀ, ਬਹੁਤ ਵੱਡੀਆਂ ਵੱਡੀਆਂ ਫਿਲਮਾਂ ਦੇਖੀਆਂ, ਪਰ ਇਸ ਤਰ੍ਹਾਂ ਦਾ ਇੰਪੈਕਟ ਪਊਗਾ ਲੋਕਾਂ ਤੇ ਮੈਂ ਨਹੀਂ ਸੀ ਕਦੇ ਸੋਚਿਆ। ਤੇ ਮੈਂ ਇਹੋ ਜਿਹੀ ਫਿਲਮ, ਮੈਂ ਅਮਰ ਜੀ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਇੱਦਾਂ ਲੱਗਦਾ ਜਿਵੇਂ ਨਾ ਬਹੁਤ ਵੱਡੇ ਤਰਾਸ਼ਗੀਰ ਨੇ ਉਸ ਬ੍ਰਹਮੰਡ ਦੇ ਕਿਸੇ ਸੱਚਖੰਡ 'ਚ ਬੈਠ ਕੇ ਨਾ ਇਹ ਪੇਂਟਿੰਗ ਕਰੀ ਹੈ ਤੇ ਇਹਦੇ ਵਿੱਚ ਜਾਨ ਪਾਈ ਹੈ। ਸਾਰੇ ਜਿਹੜੇ ਬੰਦੇ ਆਪਾਂ ਫੋਟੋਆਂ 'ਚ ਦੇਖਦੇ ਹਾਂ, ਜਿਨ੍ਹਾਂ ਨੇ ਕਿਰਦਾਰਾਂ ਨੇ ਕੰਮ ਕੀਤਾ।
ਤੁਸੀਂ ਸਾਰੇ, ਮੈਂ ਅਲਫਾਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ, ਪਰ ਇੱਕ ਚੀਜ਼ ਮੈਂ ਜ਼ਰੂਰ ਕਹੂੰਗਾ ਕਿ ਇੱਕ ਐਸੀ ਲਹਿਰ ਚੱਲੀ ਹੈ ਜਿਹੜੀ ਲਹਿਰ ਦੀ ਬਹੁਤ ਸਾਲਾਂ ਤੋਂ ਮੈਨੂੰ ਉਡੀਕ ਸੀ, ਕਿਉਂਕਿ ਮੈਨੂੰ ਆਪਣੇ Punjab ਦਾ, ਆਪਣੇ ਦੇਸ਼ ਦਾ, ਆਪਣੇ ਪੰਜਾਬੀਅਤ ਦਾ, ਆਪਣੇ ਸਿੱਖ ਕੌਮ ਦਾ, ਸਾਰੇ ਧਰਮਾਂ ਦਾ ਮੈਨੂੰ ਬੜਾ ਫਿਕਰ ਰਹਿੰਦਾ ਕਿ ਇਹ ਸਾਰਾ ਇੱਕ ਮੁਜੱਸਮਾ ਗੁਲਦਸਤਾ ਬਣ ਕੇ ਚੱਲੇ। ਉਹਦੀ ਇੱਕ ਹੋਂਦ ਸ਼ੁਰੂ ਹੋਈ ਹੈ ਔਰ ਮੈਂ ਸਮਝਦਾ ਕਿ ਛੋਟੇ ਛੋਟੇ ਬੱਚੇ, ਛੋਟੀ ਛੋਟੀਆਂ ਬੱਚੀਆਂ ਹੈ ਜੀ, ਤੁਸੀਂ ਦੇਖਿਆ ਹੋਣਾ ਹੈ, ਕੋਈ ਰੇਹੜੀ ਚੱਕੀ ਫਿਰਦੀ ਹੈ, ਪਿੱਛੇ ਕਾਕਾ ਛੋਟਾ ਬੈਠਾ ਹੈ। ਤੁਸੀਂ ਇਹਦਾ ਇਫੈਕਟ ਵੀ ਦੇਖਿਆ ਹੋਣਾ ਕਿ ਜਦ ਵੀ ਸਿਨੇਮੇ ਤੋਂ ਬਾਹਰ ਆਉਂਦੇ ਨੇ ਬੱਚੇ ਤਾਂ ਵਾਹਿਗੁਰੂ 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 ਕਹਿੰਦੇ ਆਉਂਦੇ ਨੇ। ਅੱਜ ਭੌਰ ਸਾਹਿਬ ਗੁਰਦੁਆਰੇ ਮੈਂ ਜਾ ਕੇ ਆਇਆ, ਉੱਥੇ ਬਹੁਤ ਇਕੱਠ ਸੀਗਾ ਤੇ ਚੌਪਈ ਸਾਹਿਬ ਅੱਜ ਦੇ ਦਿਨ ਦਸਵੇਂ ਪਾਤਸ਼ਾਹ ਨੇ ਉੱਥੇ ਉਚਾਰਨ ਕੀਤੀ ਸੀ ਬਾਣੀ, ਬਹੁਤ ਦੁਨੀਆ ਸੀ ਉੱਥੇ। ਤੇ ਤੁਸੀਂ ਯਕੀਨ ਕਰਿਓ ਕਿ ਮੇਰੇ ਹੰਝੂ ਨਹੀਂ ਰੁਕੇ ਕਿ ਇੰਨਾ ਲੋਕਾਂ ਨੇ ਪਿਆਰ, ਮਾਣ, ਸਤਿਕਾਰ ਇਸ ਫਿਲਮ ਨੂੰ ਦਿੱਤਾ। ਤੇ ਮੈਂ ਬਾਹਲਾ ਕੁਝ ਨਹੀਂ ਕਹਿਣਾ ਚਾਹੁੰਦਾ, ਬਸ ਇੰਨਾ ਕਹੂੰਗਾ ਕਿ ਆ ਜਿੰਨੇ ਹੀਰੇ ਬੈਠੇ ਇੱਥੇ ਸਾਰੇ, ਜਿਨ੍ਹਾਂ ਨੇ ਫਿਲਮ 'ਚ ਕੰਮ ਕੀਤਾ, ਤੁਸੀਂ ਸਾਰੇ, ਸਾਰਾ Punjab, ਸਾਰੀ ਦੁਨੀਆ, ਸਾਰਾ ਦੇਸ਼, ਤੁਹਾਡਾ ਬਹੁਤ ਬਹੁਤ ਧੰਨਵਾਦ। ਉਸ ਅਕਾਲ ਪੁਰਖ ਦਾ ਬਹੁਤ ਬਹੁਤ ਧੰਨਵਾਦ। ਸ਼ੁਕਰ ਹੈ ਮਹਾਰਾਜ ਸੱਚੇ ਪਾਤਸ਼ਾਹ ਕਿ ਕੁਛ ਤਾਂ ਚਿੰਗਾਰੀ ਜਲੀ ਕਿ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਅੱਗੇ ਜਾ ਕੇ ਸਾਡੀ ਜਿਹੜੀ ਨਸਲ ਹੈ ਉਹ ਸਾਡੇ ਸਿੱਖ ਕੌਮ ਲਈ ਹਰ ਧਰਮ ਨੂੰ, ਹਰ ਵਰਗ ਦੇ ਬੰਦੇ ਨੂੰ ਇੱਕ ਗੁਲਦਸਤੇ ਵਿੱਚ ਬੰਨ੍ਹ ਕੇ ਇੱਕ ਐਸਾ ਮੁਜੱਸਮਾ ਤਿਆਰ ਕਰੂਗਾ ਜਿਹਨੂੰ ਆਪਾਂ ਕਹਾਂਗੇ ਕਿ ਇਹ ਸਾਡਾ Punjab ਹੈ, ਇਹ ਸਾਡਾ ਦੇਸ਼।